ਹਾਂਜੀ ਦੋਸਤੋ, ਅੱਜ ਪਹੁੰਚੇ ਸਾਡੇ ਕਿਸਾਨ ਵੀਰ ਕੋਲੇ, ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਅਸੀਂ ਸਾਰੇ ਫਸਲਾਂ ਬੀਜਦੇ ਹਾਂ। ਤਾਂ ਬਾਈ ਜੀ ਕੋਲ ਅੱਜ ਪਹੁੰਚੇ ਹਾਂ। ਇਹ ਅੱਜ ਇੱਕ ਲਾਹੇਵੰਦ ਧੰਦਾ ਸਬਜ਼ੀ ਦੀ ਖੇਤੀ ਕਰਦੇ ਆ ਤੇ ਇਹਨਾਂ ਤੋਂ ਜਾਣਦੇ ਹਾਂ ਆਪਾਂ ਵੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸਬਜ਼ੀ ਲਾਉਂਦਿਆਂ ਨੂੰ ਤੇ ਇਹਦੀ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਹੈ ਤੇ ਕੀ ਕੀ ਤੁਹਾਡੇ ਕੋਲ ਸਬਜ਼ੀਆਂ ਹੁੰਦੀਆਂ ਨੇ ਤੇ ਕੀ ਇਹਦਾ ਮੰਡੀਕਰਨ ਕੀ ਹੈ, ਜਾਂ ਤੁਸੀਂ ਆਪ ਇਹਦਾ ਇਹਨੂੰ ਮੰਡੀਕਰਨ ਕਰਦੇ ਹੋ ਜਾਂ ਬਹਿ ਕੇ ਵੇਚਦੇ ਹੋ ਜਾਂ ਕੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਈ ਜੀ? ਤੁਹਾਡੇ ਬਾਰੇ ਸਾਨੂੰ ਜਾਣਕਾਰੀ ਮਿਲੀ ਵੀ ਤੁਸੀਂ ਇੱਕ ਕਿਸਾਨੀ ਨਾਲ ਸੰਬੰਧਿਤ ਬਹੁਤ ਵਧੀਆ ਇੱਕ ਲਾਹੇਵੰਦ ਧੰਦਾ ਸਬਜ਼ੀ ਦਾ ਸ਼ੁਰੂ ਕੀਤਾ ਹੋਇਆ ਹੈ ਨਾ। ਕਿੰਨਾ ਸਮਾਂ ਹੋ ਗਿਆ ਸਰ ਤੁਹਾਨੂੰ ਸਬਜ਼ੀ ਲਾਉਂਦੇ ਨੂੰ?
ਸਾਨੂੰ ਬਈ ਅਸੀਂ 2000 ਸ਼ੁਰੂ ਕਰਿਆ, 25 25 ਸਾਲ ਹੋ ਗਏ।
2000, 25 ਸਾਲ ਹੋ ਗਏ।
ਮੈਂ
ਕੀ ਕੀ ਸਬਜ਼ੀਆਂ ਤੁਸੀਂ ਇੱਥੇ?
ਤਕਰੀਬਨ ਅਸੀਂ ਸਾਰੀਆਂ ਸਬਜ਼ੀਆਂ ਲਾਉਂਦੇ, ਥੋੜ੍ਹੀਆਂ ਥੋੜ੍ਹੀਆਂ ਵੈਰਾਈਟੀਆਂ
ਥੋੜ੍ਹੀਆਂ ਸਾਰੀਆਂ ਲਾਉਂਦੇ ਆ। ਤੇ ਇਹਦਾ ਮੰਡੀਕਰਨ ਕੀ ਹੈ ਜੀ?
ਮੰਡੀ ਵੈਰਾਈਟੀ ਦਾ ਮਤਲਬ ਇਹ ਵੀ ਅਸੀਂ ਬਹਿ ਕੇ ਵੇਚਦੇ ਹਾਂ। ਜੇ ਇੱਕ ਚੀਜ਼ ਲਾਵਾਂਗੇ ਉੱਥੇ ਇੰਨੀ ਵਿਕਣੀ ਨਹੀਂ, ਵੀ ਥੋੜ੍ਹੀਆਂ ਥੋੜ੍ਹੀਆਂ ਜਿਵੇਂ 10-10 ਕਿੱਲੋ, 20-20 ਕਿੱਲੋ ਸਬਜ਼ੀਆਂ ਹੁਣ ਤਾਂ ਅਗਲਾ ਕੰਮ ਦਾ ਅਗਲਾ ਕਹਿੰਦਾ ਸਾਰੀਆਂ ਵੈਰਾਈਟੀਆਂ ਉੱਥੋਂ ਵਧੀਆ ਮਿਲ ਜਾਣਗੀਆਂ, ਸਾਫ਼ ਸੁਥਰੀਆਂ।
ਜਾਣੀ ਸਮੇਂ ਦੀ ਜਿਹੜੀ ਸਬਜ਼ੀ ਹੈ, ਕੱਦੂ, ਤੋਰੀਆਂ, ਭਿੰਡੀ, ਸ਼ਿਮਲਾ ਮਿਰਚ ਹੋ ਗਈਆਂ, ਜਾਂ ਜਿਵੇਂ ਤੁਹਾਡੇ ਕੋਲ ਆਹ ਕਰੇਲੇ ਹੈ ਨਾ, ਤੇ ਉਹ ਤੁਹਾਡੇ ਕੋਲ ਬਾੜ ਕਰੇਲੇ ਵੀ ਤੁਸੀਂ ਲਾਏ ਹੋਏ ਆ?
ਸਾਰੀ ਗੱਲ ਬਾੜ ਕਰੇਲੇ ਵੀ ਲਾਏ।
ਤੁਹਾਡੇ ਬਾੜ ਕਰੇਲੇ ਲਾਏ ਆ, ਠੀਕ ਹੈ। ਤੇ ਜਾਣੀ ਜਿਹੜੀ ਕਿ ਕੱਦੂ ਦੀਆਂ ਕਿਸਮਾਂ ਜਿਵੇਂ, ਉਹ ਸਾਰੀਆਂ ਮਤਲਬ ਉਹ ਕਿਸਮਾਂ ਅੱਡੋ ਅੱਡ ਕਿਸਮਾਂ ਲਾਈਆਂ ਹੋਈਆਂ ਜਾਂ ਵੱਖਰੀਆਂ, ਜਾਂ ਜਿਵੇਂ ਆਹ ਬਤਾਊਂ ਕਹਿੰਦੇ ਆਪਾਂ ਇਹਨਾਂ ਨੂੰ,
ਹਾਂਜੀ। ਨਹੀਂ, ਅਸੀਂ ਤਾਂ ਬਈ ਦੇਸੀ ਕਿਸਮ ਵੱਧ ਲਾ ਕੇ ਰਾਜੀ।
ਤੁਸੀਂ ਦੇਸੀ ਕਿਸਮ ਲਾਉਂਦੇ?
ਹਾਂ, ਦੇਸੀ ਲਾਉਣੇ ਅਸੀਂ, ਕਿਉਂਕਿ ਸਵਾਦ ਬਣਦੀ ਹੈ, ਘੁਲਦੀ ਛੇਤੀ ਹੈ।
ਠੀਕ ਹੈ।
ਦੇਸੀ ਕਿਸਮ ਅਸੀਂ ਵੱਧ ਲਾ ਕੇ ਰਾਜੀ।
ਨਹੀਂ, ਇੱਕ ਜਿਹੜੀ ਇਹਦੀ ਸਾਂਭ ਸੰਭਾਲ ਹੈ ਜੀ, ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਰੇਹਾਂ ਸਪਰੇਹਾਂ ਦਾ ਜ਼ਿਆਦਾ ਦੌਰ ਹੈ, ਤੇ ਇਹਦੇ ਬਾਰੇ ਕੀ ਤੁਹਾਡਾ?
ਰੇਹ ਸਪਰੇਅ ਤਾਂ ਬਈ ਜਿੰਨੀ ਘੱਟ ਪਾਵਾਂਗੇ ਇਹਦੇ 'ਚ ਉਨੀ ਕੁ ਬਿਮਾਰੀ ਨੂੰ ਘੱਟ ਲੱਗੂ।
ਠੀਕ ਹੈ। ਅੱਛਾ, ਜੇ ਰੇਹ ਸਪਰੇਅ ਘੱਟ ਕਰਾਂਗੇ ਤਾਂ ਬਿਮਾਰੀ ਘੱਟ ਹੀ ਲੱਗਦੀ ਹੈ।
ਬਿਮਾਰੀ ਘੱਟ ਲੱਗਦੀ ਹੈ, ਕਿਉਂਕਿ ਕੱਚੀ ਘੱਟ ਹੁੰਦੀ ਆ ਉਹ। ਜੇ ਹੁਣ ਰੇਹ ਵੱਧ ਪਾਵਾਂਗੇ ਤਾਂ ਬਿਮਾਰੀਆਂ ਜ਼ਿਆਦਾ ਜੰਮਣਗੀਆਂ।
ਲਓ ਜੀ ਕਿਸਾਨ ਭਰਾਵੋ, ਇੱਕ ਬਾਈ ਜੀ ਨੇ ਬਿਲਕੁਲ ਵਧੀਆ ਜਾਣਕਾਰੀ ਦਿੱਤੀ ਵੀ ਜੇ ਅਸੀਂ ਰੇਹ ਸਪਰੇਅ ਜ਼ਿਆਦਾ ਕਰਾਂਗੇ, ਕਈ ਵਾਰੀ ਕਹਿੰਦੇ ਵੀ ਜਲਦੀ ਸਬਜ਼ੀ ਵੱਡੀ ਹੋ ਜੇ, ਹੈ ਨਾ, ਜ਼ਿਆਦਾ ਗਰੋਥ ਕਰੇ ਸਬਜ਼ੀ ਸਾਡੀ, ਤਾਂ ਜੇ ਅਸੀਂ ਰੇਹ ਸਪਰੇਅ ਜ਼ਿਆਦਾ ਕਰਦੇ ਹਾਂ ਤਾਂ ਉਹ ਨੁਕਸਾਨਦੇਹ ਹੈ ਸਬਜ਼ੀ ਨੂੰ, ਸਿਹਤ ਨੂੰ ਤਾਂ ਹੈਗੀ ਹੈ। ਇਹਨਾਂ ਨੇ ਕਿਹਾ ਵੀ ਇਹ ਸਬਜ਼ੀ ਦੇ ਵਿੱਚ ਅਸੀਂ ਰੇਹ ਸਪਰੇਅ ਤੋਂ ਹਟ ਕੇ ਖੇਤੀ ਕਰ ਰਹੇ ਹਾਂ ਅਸੀਂ।
ਹਾਂਜੀ, ਖੇਤ ਜਾਣੀ ਸਮਝ ਲਾ ਵੀ ਇਹ ਨਾਲੇ ਤਾਂ ਔਰਗੈਨਿਕ ਹੋ ਜਾਂਦੀ ਹੈ, ਨਾਲੇ ਜਿਵੇਂ ਆਪਾਂ ਘਰ ਦੀ ਬਗੀਚੀ ਕਰਦੇ ਹਾਂ, ਅਸੀਂ ਉਵੇਂ ਹੀ ਤਿਆਰ ਕਰਦੇ ਹਾਂ। ਐਂ ਨਹੀਂ ਆਪਾਂ ਵੀ ਗੇਤੀ ਕਰ ਲਓ ਆਪਾਂ ਨੂੰ ਪੈਸੇ ਵੱਧ ਬਣ ਜਾਣਗੇ। ਅਸੀਂ ਸੀਜ਼ਨ ਵਾਲੀ ਸਬਜ਼ੀ ਤਿਆਰ ਕਰਦੇ, ਗੇਤੀ ਗੁੱਤੀ ਨਹੀਂ ਕਰਦੇ।
ਅੱਛਾ, ਸੀਜ਼ਨਲ ਸਬਜ਼ੀ ਤੁਹਾਡੇ ਕੋਲ ਸਾਰੀਆਂ ਮਿਲ ਜਾਂਦੀਆਂ।
ਹਾਂ, ਸੀਜ਼ਨ ਵਾਲੀ।
ਠੀਕ ਹੈ। ਜਾਣੀ ਜਿਵੇਂ ਚੌਲੇ ਆ ਜੀ, ਨਾ, ਚੌਲੇ ਫਲੀਆਂ, ਜਿਹੜੇ ਫਲੀਆਂ ਵਾਲੀ ਸਬਜ਼ੀ ਆ ਉਹਦੇ ਵਿੱਚ ਕੀ ਕੀ ਤੁਸੀਂ ਲਾਉਣੇ ਹੋ?
ਕੱਚੇ ਤੇ ਗਵਾਰਾ, ਕੱਚੇ ਚੌਲੇ ਜਿਵੇਂ ਹੁੰਦੇ ਆ, ਮੋਟੇ ਚੌਲੇ ਦਾਣੇ ਕੱਢਣ ਵਾਲੇ, ਵੀ ਇਹ ਵੈਰਾਈਟੀਆਂ ਥੋੜ੍ਹੀਆਂ ਥੋੜ੍ਹੀਆਂ ਅਸੀਂ ਵੀ 10-10 ਮਰਲਾ ਮਰਲਾ 10-10 ਮਰਲੇ, 15-15 ਮਰਲੇ ਐਂ ਲਾ ਦਿੰਦੇ ਇਹਨਾਂ ਨੂੰ, ਕਿਉਂਕਿ ਬਹਿ ਕੇ ਵੇਚਣੀ ਹੈ।
ਹਾਂਜੀ। ਠੀਕ ਹੈ ਜੀ।
ਜੇ ਹੁਣ ਆਪਾਂ ਇਕੱਠੀ ਅੱਧਾ ਕਿੱਲੋ ਲਾ ਦਿਆਂਗੇ ਤਾਂ ਵਿਕਣੀ ਨਹੀਂ ਉਹ।
ਨਹੀਂ, ਜਿਵੇਂ ਭਿੰਡੀ ਦੀ ਆਪਾਂ ਜੇ ਗੱਲ ਕਰੀਏ ਜੀ, ਭਿੰਡੀ ਪਹਿਲਾਂ ਹੁਣ ਲਾਈ ਹੈ ਤੇ ਹੁਣ ਇਹਦੇ ਬਾਅਦ ਪਛੇਤੀ ਭਿੰਡੀ ਵੀ ਤੁਹਾਡੇ ਕੋਲ ਹੈ,
ਛੇਤੀ ਵੀ ਲਾਈ ਆ, ਹੁਣ ਤਿਆਰ ਆ, ਬਸ ਫੁੱਲ ਚੱਕ ਹੀ ਆਉਂਦੀ ਆ।
ਜਾਣੀ ਗੇਤੀ ਔਰ ਪਛੇਤੀ ਤੁਹਾਡੇ ਕੋਲ ਭਿੰਡੀ ਅਵੇਲੇਬਲ ਹੈਗੀ ਹੈ।
ਹਾਂਜੀ ਹਾਂਜੀ, ਦੋਨੇ ਤਰ੍ਹਾਂ ਲਾਉਣੇ ਆ, ਤਿੰਨ ਵਾਰੀ ਲਾ ਦੇਣੇ ਭਿੰਡੀ ਸਾਰੀ ਲੋੜ ਪਏ ਤਾਂ। ਜੇ ਹੁਣ ਸਾਨੂੰ ਲੱਗੇ ਵੀ ਖੜੂਗੀ, ਅਸੀਂ ਅੱਗੇ ਮਗਰ ਹੋਰ ਲਾ ਦੇਂਗੇ ਥੋੜ੍ਹੀ ਜਿਹੀ।
ਠੀਕ ਹੈ।
ਹਾਂਜੀ, ਐਂ ਲਾਉਣੇ ਆ। ਜਿਵੇਂ ਹੁਣ ਉੱਥੇ ਸਾਨੂੰ ਹੁਣ ਅਸੀਂ ਲੱਸੀ ਵੇਚਦੇ ਨਾਲ,
ਅੱਛਾ, ਲੱਸੀ ਵੇਚਦੇ ਜੀ, ਘਰ ਦੀ ਲੱਸੀ,
ਘਰ ਦੀ ਲੱਸੀ ਲਿਜਾ ਕੇ ਬਣਾ ਕੇ ਵੀ ਲੱਸੀ ਵੇਚਦੇ।
ਪਸ਼ੂ ਆਪਣੇ ਰੱਖੇ ਹੋਏ ਆ।
ਪਸ਼ੂ ਰੱਖਿਆ ਅੱਗੇ ਮਾਸ ਵੀ ਹੈਗਾ।
ਠੀਕ ਹੈ ਜੀ। ਤੁਸੀਂ ਜਿਹੜੇ ਬੜੇ ਸਮੇਂ ਤੋਂ ਤੁਸੀਂ ਖੇਤੀ ਕਰ ਰਹੇ ਹੋ ਹੈ ਨਾ ਸਬਜ਼ੀ ਦੀ, ਤਾਂ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਕੀ ਇਹ ਸਾਨੂੰ ਇਹ ਲਾਹੇਵੰਦ ਧੰਦਾ ਹੈ? ਜਿਹੜੇ ਕਣਕ ਝੋਨਾ ਆਪਾਂ ਆਮ ਚੱਲਦਾ ਜੀ ਹੈ ਨਾ, ਜੇ ਝੋਨੇ ਦੀ ਆਪਾਂ ਸੀਜ਼ਨ ਦੀ ਗੱਲ ਲਾਈਏ ਤਾਂ ਝੋਨੇ ਦੇ ਵਿੱਚ ਪਾਣੀ ਦੀ ਵੇਸਟੇਜ ਜ਼ਿਆਦਾ ਪਾਣੀ ਲੱਗਦਾ ਹੈ ਨਾ, ਇਹ 'ਤੇ ਪਾਣੀ ਦੀ ਵੀ ਘੱਟ ਉਹ ਲੋੜ ਪੈਂਦੀ ਹੈ।
ਪਾਣੀ ਤੇ ਵੀਰੇ ਖਾਲੀਆਂ ਬਣਦੀਆਂ, ਹੁਣ ਸਮਝ ਲਾ ਦੋ ਕਰਮ ਤਿੰਨ ਕਰਮਾਂ ਦੇ ਖਾਲੀਆਂ ਬਣਦੀਆਂ ਸਾਰੀ, ਕਿੱਲੇ 'ਚ 10-20 ਖਾਲੀਆਂ ਬਣਦੀਆਂ।
ਠੀਕ ਹੈ ਜੀ।
ਖਾਲੀਆਂ 'ਚ ਕਿੰਨਾ ਕੁ ਪਾਣੀ ਲੱਗਦਾ।
ਜਾਣੀ ਤੁਸੀਂ ਪਾਣੀ ਦੀ ਬਚਤ ਵੀ ਕਰ ਰਹੇ ਹੋ ਅਤੇ ਕਿਸਾਨੀ ਨੂੰ ਵੀ ਪ੍ਰਫੁੱਲਤ ਕਰ ਰਹੇ ਹੋ, ਅਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਇਹੀ ਕਹਿਣਾ ਬਈ ਜਿਹਨੇ ਸਬਜ਼ੀ ਲਾਉਣੀ ਹੈ ਵੀ ਐਂ ਨਾ ਹੋਵੇ ਕਿੱਲਾ 2 ਕਿੱਲੇ ਇਕੱਠੀ ਲਾਤੀ, ਇੱਕੋ ਚੀਜ਼ ਲਾਤੀ, ਉਹ ਨਹੀਂ ਲਾਉਣੀ।
ਠੀਕ ਹੈ,
ਬਹਿ ਕੇ ਵੇਚਣ ਦੀ ਕੋਸ਼ਿਸ਼ ਕਰੋ। ਵੀ ਜੇ ਹੁਣ ਮੰਡੀ ਜਾਵਾਂਗੇ, ਆੜ੍ਹਤੀਏ ਪਤਾ ਕੀ ਕਰਨਗੇ, ਆਪਾਂ ਤੋਂ ਖਰਚਾ ਲੈਣਗੇ, ਵੀ ਲੈ ਖਰੀਦਣ ਵਾਲੇ ਤੋਂ ਨਹੀਂ ਲੈਂਦੇ, ਕਿਉਂ ਖਰੀਦਣ ਵਾਲੇ ਨੂੰ ਵੱਧ ਬਚਤ ਨਾਲੇ ਫਿਰ ਵੇਚਣ ਵਾਲੇ ਨੂੰ ਨਾਲੇ ਤਾਂ ਉੱਧਰੋਂ ਮਾਰ ਪੈਂਦੀ ਹੈ, ਨਾਲੇ ਇੱਧਰੋਂ ਮਾਰ ਪੈਂਦੀ।
ਠੀਕ ਹੈ, ਠੀਕ ਹੈ, ਉਧਰੋਂ ਪੈਂਦੀ ਹੈ ਜੀ। ਲਓ ਵੀ ਕਿਸਾਨ ਭਰਾਵੋ, ਬਾਈ ਜੀ ਨੇ ਇੱਕ ਜਾਣਕਾਰੀ ਦਿੱਤੀ ਵੀ ਜ਼ਿਆਦਾ ਮਾਤਰਾ ਦੇ ਵਿੱਚ ਨਾ ਭੰਦੀ ਲਾਓ ਤੁਸੀਂ, ਕੇਰਾਂ ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰਕੇ ਤਾਂ ਖੇਤੀ ਨੂੰ ਤੁਸੀਂ ਇਸ ਚੀਜ਼ ਨੂੰ, ਸਬਜ਼ੀ ਨੂੰ ਜਾਂ ਜਿਹੜੇ ਲਾਹੇਵੰਦ ਧੰਦੇ ਆ ਉਹਨਾਂ ਨੂੰ ਤੁਸੀਂ ਉਤਸ਼ਾਹਿਤ ਕਰਨਾ ਸਾਡਾ ਫਰਜ਼ ਬਣਦਾ। ਸਾਡੇ ਇਸ ਚੈਨਲ ਦੇ ਜ਼ਰੀਏ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੇ ਇਹ ਲਾਹੇਵੰਦ ਧੰਦੇ ਆ ਤਾਂ ਤੁਹਾਨੂੰ ਕਿੱਦਾਂ ਲੱਗੇ, ਤਾਂ ਅਸੀਂ ਹੋਰ ਤੁਹਾਨੂੰ ਇਸ ਤੋਂ ਵਧੀਆ ਕੀ ਸਾਡੇ ਚੈਨਲ ਰਾਹੀਂ ਦਿਖਾ ਸਕਦੇ ਹਾਂ। ਤਾਂ ਤੁਹਾਡਾ ਸਤਿਕਾਰ ਕਰਦੇ ਹਾਂ। ਸਾਡੇ ਜਿਹੜੇ ਪਹਿਲਾਂ ਵੀਰ ਅਸੀਂ ਵੀਡੀਓ ਪਾਉਂਦੇ ਹਾਂ, ਤੁਸੀਂ ਬੜੇ ਵਧੀਆ ਪਿਆਰ ਦੇ ਰਹੇ ਹੋ। ਜਿਹੜੀ ਤੁਸੀਂ ਸਬਜ਼ੀ ਇਹ ਵੇਚਦੇ ਹੋ ਜੀ ਆਪ ਅੱਡਾ ਲਾ ਕੇ, ਕਿੱਥੇ ਬਹਿ ਕੇ ਵੇਚਦੇ ਹੋ ਫਿਰ ਤੁਸੀਂ?
ਹਾਂਜੀ, ਅਸੀਂ ਬੀਬੀ ਵਾਲੇ ਚੌਂਕ ਜੀ।
ਬਠਿੰਡਾ ਬੀਬੀ ਵਾਲਾ ਚੌਂਕ।
ਹਾਂਜੀ, ਪੁਲ ਦੇ ਪਹਿਲੇ ਪਾਸੇ ਬਠਿੰਡੇ ਵਾਲੀ ਸਾਈਡ SBI bank ਬਣੀ ਹੈ ਨਾ ਜਿਹੜੀ, ਉਹਦੇ ਮੂਹਰੇ ਸਾਹਮਣੇ ਹੀ ਬੈਠੇ ਬਸ।
ਹਾਂਜੀ। ਲਓ ਜੀ ਦੋਸਤੋ, ਜੇ ਕਿਸੇ ਵੀ ਵੀਰ ਨੇ ਬਾਈ ਜੀ ਤੋਂ ਸਬਜ਼ੀ ਲੈਣੀ ਹੋਵੇ ਤਾਂ ਬੀਬੀ ਵਾਲਾ ਚੌਂਕ SBI bank ਦੇ ਨਜ਼ਦੀਕ ਬਾਈ ਜੀ ਬਹਿੰਦੇ ਨੇ ਸ਼ਾਮ ਨੂੰ। ਤਾਂ ਤੁਸੀਂ ਜਿਹੜੀ ਵੀ ਸਬਜ਼ੀ ਤੁਹਾਡਾ ਦਿਲ ਕਰਦਾ ਖਾਣ ਨੂੰ, ਭਿੰਡੀਆਂ ਖਾਣ ਨੂੰ ਜੀਅ ਕਰਦਾ, ਤੋਰੀਆਂ ਖਾਣ ਨੂੰ ਜੀਅ ਕਰਦਾ, ਕੱਦੂ ਖਾਣ ਨੂੰ ਜੀਅ ਕਰਦਾ ਹੈ ਅਤੇ ਟਿੰਡੋ ਖਾਣ ਨੂੰ ਜੀਅ ਕਰਦਾ ਹੈ, ਤਾਂ ਬਾੜ ਝਾੜ ਕਰੇਲੇ ਕਹਿੰਦੇ ਆਪਾਂ, ਉਹ ਖਾਣ ਨੂੰ ਜੀਅ ਕਰਦਾ, ਤਾਂ ਤੁਸੀਂ ਬਾਈ ਜੀ ਤੋਂ ਉੱਥੇ ਜਾ ਕੇ ਸਬਜ਼ੀ ਤੁਸੀਂ ਲੈ ਸਕਦੇ ਹੋ। ਤਾਂ ਬਿਲਕੁਲ ਫਰੈਸ਼ ਸਬਜ਼ੀ ਤੁਹਾਨੂੰ ਮਿਲੂਗੀ, ਤਾਂ ਬਿਲਕੁਲ ਬਿਨਾਂ ਰੇਹ ਸਪਰੇਅ ਵਾਲੀ ਤੁਹਾਨੂੰ ਸਬਜ਼ੀ ਮਿਲੂਗੀ ਜੀ। ਧੰਨਵਾਦ।